ਕਿਸੂ ਦੇਰ ਸੂਰੀ ਦਾ ਕਤਲ ਕਰਨ ਵਾਲਾ ਜੋ سنی ਨਾਮ ਦਾ ਸ਼ਰਾਰਤੀ ਅੰਸਰ ਜ਼ਬਰਦਸਤੀ ਪਗ ਦੇ ਵਿੱਚ ਸਿਰ ਫਸਾਏ ਹੋਏ ਜਿਹੜੇ ਕੀ ਸਿੱਖਾਂ ਦੀ ਸ਼ਬੀ ਖਰਾਬ ਕਰਨ ਵਾਸਤੇ ਕਤਲੋਗਾਰਤ ਕਰਨਾ دہشت ਗਰਦੀ ਕਰਨਾ ਇਹ ਇਹਨਾਂ ਲੋਕਾਂ ਦੀ ਆਮ ਗੱਲ ਆ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਫੜਦਾ ਆ ਤੇ ਜਦੋਂ ਇਸ ਤਰ੍ਹਾਂ ਦੇ ਸ਼ਰਾਰਤੀ ਅੰਸਰ ਇਹ 5 7 10 ਜਾਣੇ ਰਲ ਜਾਂਦੇ ਆ ਤੇ ਇਹ ਪੰਜਾਬ ਨੂੰ ਇਹ دہشت ਦੇ ਵਿੱਚ ਪਾ ਦਿੰਦੇ ਆ ਇਹਨਾਂ ਦੀ دہشت ਗਰਦੀ ਜਿਹੜੀ ਆ ਸੰਦਮ ਹਾਲ ਬਣਾ ਦਿੰਦੀ ਆ ਪੰਜਾਬ ਦੇ ਲੋਕਾਂ ਦੇ ਵਿੱਚ ਹੁਣ ਇਹ ਕਾਨੂੰਨ ਦੇ ਹਿਸਾਬ ਦੇ ਨਾਲ ਆਪਣੇ ਗੁਨਾਹਾਂ ਦੀ ਸਜ਼ਾ ਜੇਲ੍ਹ ਦੇ ਵਿੱਚ ਘਟ ਰਿਆ ਸੀ ਲੇਕਿਨ ਉੱਥੇ ਕੋਈ ਤਿੰਨ ਪੁਲਿਸ ਵਾਲੇ ਜਿਨ੍ਹਾਂ ਨੇ ਆਪਣੇ ਸਮੇਂ ਦੇ ਦੌਰਾਨ ਹੋ ਸਕਦਾ ਕੁਝ ਗਲਤ ਹਰਕਤਾਂ ਕੀਤੀਆਂ ਹੋਣ ਉਹਨਾਂ ਨੂੰ ਕਾਨੂੰਨ ਨੇ ਸਜ਼ਾ ਦੇ ਦਿੱਤੀ ਲੇਕਿਨ ਇਹ ਬੁਰਛਾਗਰਦੀ ਕਰਨ ਵਾਲੇ ਗੁੰਡੇ ਜ਼ਬਰਦਸਤੀ ਪੱਗਾਂ 'ਚ ਸਿਰ ਫਸਾਏ ਹੋਏ ਸਿੱਖਾਂ ਦੀ ਸ਼ੋਭੀ ਖਰਾਬ ਕਰਨ ਵਾਲੇ ਇਹ ਜੇਲ੍ਹਾਂ ਦੇ ਵਿੱਚ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦੇ ਆ ਤੇ ਜਦੋਂ ਕਾਨੂੰਨ ਇਹਨਾਂ ਦੀ ਨਕੀਲ ਕੱਸਦਾ ਆ ਇਹਨਾਂ ਦੇ ਛੇਤਰਪੋਲਾ ਕਰਦਾ ਆ ਤੇ ਫੇਰ ਇਹ ਕਹਿੰਦੇ ਆ ਜੀ ਹਕੂਮਤ ਧੱਕਾ ਕਰਦੀ ਆ ਸਾਡੇ ਨਾਲ ਧੱਕਾ ਹੋਇਆ ਔਰ ਮੈਂ ਹੈਰਾਨ ਆ ਕਿ ਬਹੁਤ ਸਾਰੇ ਵਕੀਲ ਇਹਨਾਂ ਦੇ ਨਾਲ ਰਲੇ ਹੋਏ ਆ ਕਿਉਂਕਿ ਉਹਨਾਂ ਨੂੰ ਪਤਾ ਆ ਕਿ ਅਸੀਂ ਜਦੋਂ ਇਸ ਤਰ੍ਹਾਂ ਦੇ ਕਿਸੇ ਵੀ ਸਿਰਫਰੇ ਬੁਰਸ਼ਾਗਰਦੀ ਕਰਨ ਵਾਲੇ دہشتਗਰਦ ਦੀ ਜਦੋਂ ਅਸੀਂ ਗੱਲ ਕਰਾਂਗੇ ਜਾਂ ਇਹਨਾਂ ਦਾ ਕੇਸ ਲੜਾਂਗੇ ਤੇ ਬਾਹਰਲੇ